ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ, ਟੀਵੀ ਚੈਨਲਾਂ ਤੇ ਦੇਖਿਆ, ਸਾਡੇ ਪੰਜਾਬ ਦੇ ਮਾਨਯੋਗ ਗਵਰਨਰ ਸਾਹਿਬ ਉਹਨਾਂ ਨੇ ਨਸ਼ਿਆਂ ਦੇ ਵਿਰੁੱਧ ਇੱਕ ਯਾਤਰਾ ਜਿਹੜੀ ਫਿਰੋਜ਼ਪੁਰ ਦੇ ਵਿੱਚ ਸ਼ੁਰੂ ਕੀਤੀ ਹੈ। ਸਾਡੀ ਸਰਕਾਰ ਨੇ, ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਆਦੇਸ਼ ਦੇ ਉੱਤੇ ਜਿਹੜੀ ਪਿਛਲੇ ਸਾਲ ਯੁੱਧ ਨਸ਼ਿਆਂ ਦੇ ਵਿਰੁੱਧ ਪੰਜਾਬ ਦੇ ਵਿੱਚ ਮੁਹਿੰਮ ਸ਼ੁਰੂ ਕੀਤੀ ਸੀਗੀ, ਉਹਦੇ ਦੂਜੇ ਪੜਾਅ ਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ
ਸਰਕਾਰ ਵੱਲੋਂ, ਸਾਡੀ ਪਾਰਟੀ ਵੱਲੋਂ ਨਸ਼ਿਆਂ ਦੇ ਖਿਲਾਫ ਯਾਤਰਾ ਜਿਹੜੀਆਂ ਕੱਢੀਆਂ
ਜਾ ਰਹੀਆਂ। ਤੇ ਮੈਨੂੰ ਲੱਗਦਾ ਕਿ ਗਵਰਨਰ ਸਾਹਿਬ ਨੇ ਇਹ ਦੇਖ ਕੇ ਕਾਹਲੇਪਣ ਦੇ ਵਿੱਚ ਆਪਣੀ ਯਾਤਰਾ ਜਿਹੜੀ ਸ਼ੁਰੂ ਕੀਤੀ ਹੈ। ਅਸੀਂ ਯਾਤਰਾ ਦੇ ਖਿਲਾਫ ਨਹੀਂ ਗੇ, ਅਸੀਂ ਤਾਂ ਚਾਹੁੰਦੇ ਪੰਜਾਬ ਦਾ ਹਰ ਬੰਦਾ ਨਸ਼ਿਆਂ ਦੇ ਵਿਰੁੱਧ ਉੱਠੇ, ਹਰ ਬੰਦਾ ਇਸ ਮੁਹਿੰਮ ਦੇ ਵਿੱਚ ਹਿੱਸਾ ਲਵੇ। ਪਰ ਮੈਂ ਮਾਨਯੋਗ ਗਵਰਨਰ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਕਿ ਅੱਜ ਜਦੋਂ ਤੁਸੀਂ ਯਾਤਰਾ ਸ਼ੁਰੂ ਕੀਤੀ, ਤੁਸੀਂ ਉਹਨਾਂ ਲੋਕਾਂ ਨੂੰ ਨਾਲ ਲੈ ਕੇ ਯਾਤਰਾ ਸ਼ੁਰੂ ਕੀਤੀ ਜਿਹੜੇ ਲੋਕ ਵੀਹ ਸੌ ਸੱਤ ਤੋਂ ਲੈ ਕੇ ਸਤਾਰਾਂ ਤੱਕ ਪੰਜਾਬ ਦੇ ਵਿੱਚ ਰਾਜ ਕਰਦੇ ਰਹੇ ਤੇ ਉਹਨਾਂ ਦੇ ਰਾਜ ਦੇ ਵਿੱਚ ਇਹ ਨਸ਼ਿਆਂ ਦਾ ਹੜ੍ਹ ਜਿਹੜਾ, ਇਹ ਨਸ਼ਿਆਂ ਦੀ ਆਮਦ ਜਿਹੜੀ ਹੈ ਉਸ ਸਮੇਂ ਸ਼ੁਰੂ ਹੋਈ। ਗਵਰਨਰ ਸਾਹਿਬ, ਤੁਹਾਡੇ ਨਾਲ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਬੈਠੇ ਸੀਗੇ, ਪੰਜਾਬ ਬੀਜੇਪੀ ਦੇ ਐਕਟਿੰਗ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਬੈਠੇ ਸੀਗੇ। ਸਰ, ਤੁਸੀਂ ਯਾਤਰਾ ਸ਼ੁਰੂ ਕਰਨ ਤੋਂ ਪਹਿਲਾਂ ਇਹ ਡੂੰਘਾਈ ਦੇ ਨਾਲ ਜਾਂਚ ਕਰ ਲੈਣੀ ਸੀ ਕਿ ਪੰਜ ਦਰਿਆਵਾਂ ਦੀ ਧਰਤੀ ਦੇ ਉੱਤੇ ਇਹ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਆਇਆ, ਇਹ ਕੌਣ ਲੈ ਲੋਕ ਲੈ ਕੇ ਆਏ? ਇਹ ਉਹ ਸਰਕਾਰ ਦੇ ਵਿੱਚ ਆਏ, ਅਕਾਲੀ ਬੀਜੇਪੀ ਸਰਕਾਰ ਦੇ ਵਿੱਚ ਆਏ ਔਰ ਪੰਜਾਬ ਦੇ ਹਜ਼ਾਰਾਂ ਮੁੰਡਿਆਂ ਨੂੰ ਨਸ਼ਿਆਂ ਦੇ ਵਿੱਚ ਇਹਨਾਂ ਨੇ ਡੋਬ ਦਿੱਤਾ। ਅੱਜ ਉਹ ਪਤਾ ਨਹੀਂ ਕਿਹੜੇ ਮੂੰਹ ਦੇ ਨਾਲ ਤੁਹਾਡੇ ਨਾਲ ਫਿਰੋਜ਼ਪੁਰ ਦੇ ਵਿੱਚ ਬੈਠੇ ਸੀਗੇ। ਗਵਰਨਰ ਸਾਹਿਬ, ਇਹੀ ਲੋਕ ਨੇ ਜਿਨ੍ਹਾਂ ਨੇ ਪੰਜਾਬ ਨੂੰ ਨਸ਼ਿਆਂ ਦੇ ਵਿੱਚ ਧੱਕਿਆ। ਇਹੀ ਲੋਕ ਹੈ ਜਿਨ੍ਹਾਂ ਦੇ ਰਾਜ 'ਚ ਚਿੱਟਾ ਵਿਕਦਾ ਰਿਹਾ। ਅੱਜ ਇਹ ਲੋਕ ਕੀ ਕਰਦੇ? ਅੱਜ ਇਹ ਲੋਕ ਤੁਹਾਡੇ ਨਾਲ ਤੁਰੇ ਫਿਰਦੇ ਆ। ਸਾਨੂੰ ਬੜਾ ਦੁੱਖ ਹੋਇਆ ਇਸ ਗੱਲ ਦਾ। ਹਾਂ, ਤੁਸੀਂ ਯਾਤਰਾ ਕਰੋ, ਡੂੰਘਾਈ ਦੇ ਨਾਲ ਪਤਾ ਲਓ ਕਿ ਕਿਹੜੇ ਲੋਕ ਉਸ ਸਮੇਂ ਵੀ ਨਸ਼ਿਆਂ ਦੇ ਖਿਲਾਫ ਲੜਦੇ ਰਹੇ, ਅੱਜ ਵੀ ਨਸ਼ਿਆਂ ਦੇ ਖਿਲਾਫ ਲੜਦੇ ਆ। ਉਹਨਾਂ ਲੋਕਾਂ ਨੂੰ ਨਾਲ ਲਓ। ਗਵਰਨਰ ਸਾਹਿਬ, ਬਹੁਤ ਲੋਕ ਨੇ, ਬਹੁਤ ਸੰਸਥਾਵਾਂ ਨੇ, ਬਹੁਤ ਐਨਜੀਓ ਨੇ। ਆਮ ਆਦਮੀ ਪਾਰਟੀ ਚਾਰ ਸਾਲ ਦੀ ਲੱਗੀ ਹੈ, ਜਦੋਂ ਦੀ ਸਰਕਾਰ ਦੇ ਵਿੱਚ ਆਈ ਹੈ, ਸਾਨੂੰ ਸਭ ਤੋਂ ਵੱਡਾ ਚੈਲੰਜ ਜਿਹੜਾ ਮਿਲਿਆ ਉਹ ਨਸ਼ਿਆਂ ਨੂੰ ਖਤਮ ਕਰਦਾ ਹੈ, ਗੈਂਗਸਟਰਾਂ ਨੂੰ ਖਤਮ ਕਰਦਾ। ਪਤਾ ਜਿਹੜੇ ਤੁਸੀਂ ਅੱਜ ਨਾਲ ਬਹਾਏ ਸੀਗੇ, ਇਹਨਾਂ ਨੇ ਇਹਨਾਂ ਨੇ ਪੰਜਾਬ ਡੋਬਿਆ। ਗਵਰਨਰ ਸਾਹਿਬ, ਤੁਸੀਂ ਬੁਖਲਾਹਟ ਦੇ ਵਿੱਚ ਆ ਕੇ, ਕਾਹਲੀ ਦੇ ਵਿੱਚ ਆ ਕੇ ਅੱਜ ਯਾਤਰਾ ਸ਼ੁਰੂ ਕੀਤੀ, ਪਰ ਯਾਤਰਾ ਦੇ ਵਿੱਚ ਤੁਸੀਂ ਉਹਨਾਂ ਬੰਦਿਆਂ ਨੂੰ ਲੈ ਗਏ ਜਿਹੜੇ ਬੰਦੇ ਪੰਜਾਬ ਦੇ ਵਿੱਚ ਨਸ਼ਾ ਲਿਆਉਣ ਦੇ ਦੋਸ਼ੀ ਹੈ, ਜਿਨ੍ਹਾਂ ਦੀ ਸਰਕਾਰ ਦੋਸ਼ੀ ਹੈ, ਜਿਹੜੇ ਅਕਾਲੀ ਦਲ ਤੇ ਬੀਜੇਪੀ ਨੇ ਪੰਜਾਬ ਦੇ ਵਿੱਚ ਉਦੋਂ ਨਸ਼ੇ ਲਿਆਂਦੇ, ਅੱਜ ਉਹ ਕਿਹੜੇ ਮੂੰਹ ਦੇ ਨਾਲ ਤੁਹਾਡੇ ਨਾਲ ਬੈਠੇ ਆ ਤੇ ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਜਿਹੜਾ ਉਹ ਆਪਣੇ ਨਾਲ ਬਿਠਾਇਆ? ਪੰਜਾਬ ਦੇ ਲੋਕ ਇਹ ਜਾਣਨਾ ਚਾਹੁੰਦੇ ਆ। ਗਵਰਨਰ ਸਾਹਿਬ, ਤੁਸੀਂ ਪਹਿਲਾਂ ਇਹ ਤਾਂ ਪਤਾ ਕਰ ਲਓ, ਇਹ ਪਤਾ ਤਾਂ ਕਰੋ ਪੰਜਾਬ ਦੇ ਵਿੱਚ, ਫੇਰ ਜਾਓ, ਨਿਕਲੋ, ਆਓ ਸਾਡੇ ਨਾਲ ਆਓ, ਕੋਈ ਗੱਲ ਨਹੀਂ, ਅਸੀਂ ਵੀ ਲੱਗੇ ਆ, ਤੁਸੀਂ ਲੱਗ ਜਾਓ, ਕੋਈ ਗੱਲ ਨਹੀਂ, ਸਾਨੂੰ ਇਤਰਾਜ਼ ਨਹੀਂ।
ਬਸ ਆ ਤੁਸੀਂ ਤੁਹਾਡੀ ਯਾਤਰਾ ਚੋਂ ਅੱਜ ਪੋਲਿਟਿਕਸ ਦੀ ਜਿਹੜੀ ਸਮੈਲ ਆ ਰਹੀ ਸੀਗੀ, ਲੱਗ ਰਿਹਾ ਸੀਗਾ ਕਿ ਜਿੱਦਾਂ ਇੱਕ ਪੋਲੀਟੀਕਲ ਮੰਤਵ ਦੇ ਨਾਲ ਤੁਸੀਂ ਇਹ ਯਾਤਰਾ ਜਿਹੜੀ ਸ਼ੁਰੂ ਕੀਤੀ ਹੈ। ਮੇਰੀ ਤੁਹਾਨੂੰ ਬੇਨਤੀ ਹੈ, ਪਹਿਲੇ ਗਵਰਨਰ ਸਾਹਿਬ ਵੀ ਬਹੁਤ ਕਾਹਲੇ ਪੈਂਦੇ ਸੀਗੇ, ਤੁਸੀਂ ਸਰ ਇਹ ਕਾਹਲੇਪਣ ਦੇ ਵਿੱਚ ਉਹਨਾਂ ਤਾਕਤਾਂ ਨੂੰ ਫਿਰ ਅੱਗੇ ਨਾ ਲਾਇਓ, ਉਹਨਾਂ ਤਾਕਤਾਂ ਨੂੰ ਹਵਾ ਦੇ ਰਹੇ ਹੋ ਜਿਨ੍ਹਾਂ ਤਾਕਤਾਂ ਨੇ ਪੰਜਾਬ ਡੋਬਿਆ। ਗਵਰਨਰ ਸਾਹਿਬ, ਤੁਹਾਡਾ ਕਾਹਲਾਪਨ ਜਿਹੜਾ ਉਹ ਇਹਨਾਂ ਤਾਕਤਾਂ ਨੂੰ ਦੁਬਾਰਾ ਬੜਾਵਾ ਦਊਗਾ। ਜੇ ਤੁਸੀਂ ਇਹਨਾਂ ਨੂੰ ਨਾਲ ਲੈ ਕੇ ਚੱਲੋਗੇ ਤੇ ਕੀ ਕਹੋਗੇ ਗਵਰਨਰ ਸਾਹਿਬ ਪੰਜਾਬ ਦੇ ਲੋਕਾਂ ਨੂੰ ਕਿ ਨਸ਼ੇ ਕੌਣ ਲੈ ਕੇ ਆਇਆ? ਕੀ ਕਹੋਗੇ ਚਿੱਟਾ ਕਿੱਥੋਂ ਆਇਆ ਸੀਗਾ? ਕੀ ਕਹੋਗੇ, ਕੀ ਦੱਸੋਗੇ ਛੇਵਾਂ ਦਰਿਆ ਨਸ਼ਿਆਂ ਦਾ ਕਦੋਂ ਵਗਿਆ ਸੀਗਾ? ਜਦੋਂ ਇਹ ਤੁਹਾਡੇ ਚਾਰ ਚੁਫੇਰੇ ਇੱਧਰ ਸੁਖਬੀਰ ਬਾਦਲ, ਇੱਧਰ ਅਸ਼ਵਨੀ ਸ਼ਰਮਾ ਬੈਠੇ ਹੋਣਗੇ ਤੇ ਸਰ ਆਪਾਂ ਕੀ ਕਹਾਂ ਲੋਕਾਂ ਨੂੰ, ਕੀ ਕਵਾਂਗੇ? ਸੋ ਮੇਰੀ ਗਵਰਨਰ ਸਾਹਿਬ ਤੁਹਾਨੂੰ ਬੇਨਤੀ ਹੈ, ਮੈਨੂੰ ਤੁਹਾਡੀ ਯਾਤਰਾ ਤੇ ਕੋਈ ਉਹ ਇਤਰਾਜ਼ ਨਹੀਂ ਹੈ, ਪਰ ਮੈਨੂੰ ਇਤਰਾਜ਼ ਹੈ ਕਿ ਜਿਹੜੇ ਲੋਕ ਤੁਹਾਡੇ ਨਾਲ ਤੁਰੇ ਫਿਰਦੇ ਆ, ਜਿਨ੍ਹਾਂ ਨੂੰ ਅੱਜ ਤੁਸੀਂ ਆਪਣੇ ਨਾਲ ਲੈ ਕੇ ਯਾਤਰਾ ਸ਼ੁਰੂ ਕੀਤੀ ਹੈ, ਇਹ ਸਰ ਬੜਾ ਨਿੰਦਣਯੋਗ ਕਾਰਵਾਈ ਅੱਜ ਤੁਹਾਂ ਕੀਤੀ ਹੈ ਕਿ ਜਿਹੜੇ ਬੰਦਿਆਂ ਦੇ ਉੱਤੇ ਦੋਸ਼ ਲੱਗਦੇ ਨੇ, ਜਿਹੜੇ ਬੰਦਿਆਂ ਦੀ ਦਸ ਸਾਲ ਬਾਅਦ ਸਰਕਾਰ ਗਈ, ਤੁਹਾਨੂੰ ਚੇਤਾ ਨਹੀਂ ਹੋਣਾ ਕਿ ਉਸ ਸਮੇਂ ਸਰਕਾਰ ਜਿਹੜੀ ਜਦੋਂ ਕਾਂਗਰਸ ਦੀ ਆਈ ਸਤਾਰਾਂ 'ਚ, ਉਦੋਂ ਕੈਪਟਨ ਅਮਰਿੰਦਰ ਸਿੰਘ ਨੇ ਇਹੀ ਕਿਹਾ ਸੀਗਾ ਕਿ ਮੈਂ ਨਸ਼ੇ ਵਾਲਿਆਂ ਦਾ ਰਾਜ ਖਤਮ ਕਰੂੰਗਾ। ਇਸੇ ਨਾਅਰੇ ਤੇ ਸਰਕਾਰ ਆਈ ਸੀ ਸਰ। ਸੁਖਬੀਰ ਬਾਦਲ ਹੋਣੀ ਉਦੋਂ ਜਿਹੜੇ ਡਿਪਟੀ ਸੀਐਮ ਸੀਗੇ ਪੰਜਾਬ ਦੇ, ਇਹਨਾਂ ਦੇ ਫਾਦਰ ਸਾਹਿਬ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਉਸ ਸਮੇਂ ਚੀਫ ਮਿਨਿਸਟਰ ਸੀਗੇ ਤੇ ਇਹ ਬੀਜੇਪੀ ਦੇ ਕਈ ਮੰਤਰੀ ਉਸ ਕੈਬਨਿਟ ਦੇ ਵਿੱਚ ਸਨ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਰੱਦ ਉਦੋਂ ਇਸ ਕਰਕੇ ਕੀਤਾ ਸੀ, ਇਹ ਨਸ਼ਿਆਂ ਦਾ ਛੇਵਾਂ ਦਰਿਆ ਲਿਆਉਣ ਵਾਲੇ ਆ, ਔਰ ਅੱਜ ਤੁਸੀਂ ਉਹਨਾਂ ਨੂੰ ਨਾਲ ਲੈ ਕੇ ਯਾਤਰਾ ਕਰ ਰਹੇ ਹੋ। ਇਹ ਇਹ ਗਵਰਨਰ ਸਾਹਿਬ, ਤੁਸੀਂ ਸਾਡੇ ਸੂਬੇ ਦੇ ਗਵਰਨਰ ਦੇ, ਮੇਰੀ ਤੁਹਾਨੂੰ ਬੇਨਤੀ ਹੈ ਕਿ ਚੰਗਿਆਂ ਲੋਕਾਂ ਨੂੰ ਨਾਲ ਲੈ ਕੇ ਆਪਣੀ ਯਾਤਰਾ ਕਰੋ, ਉਹਨਾਂ ਲੋਕਾਂ ਨੂੰ ਨਾਲ ਲੈ ਕੇ ਆਪਣੀ ਯਾਤਰਾ ਕਰੋ ਜਿਹੜੇ ਲੋਕ ਨਸ਼ਿਆਂ ਦੇ ਵਿਰੁੱਧ ਸਹੀ ਮਾਇਨੇ ਵਿੱਚ ਲੜਦੇ ਆ, ਜਿਹੜੇ ਲੋਕ ਨਸ਼ੇ ਲੈ ਕੇ ਆਏ ਆ, ਇਹਨਾਂ ਲੋਕਾਂ ਨੂੰ ਨਾਲ ਲਿਜਾਣ ਦਾ ਜਿਹੜਾ ਇਹ ਤਾਕਤਾਂ, ਇਹ ਨਸ਼ੇ ਦੇ ਸੌਦਾਗਰ, ਇਹ ਨਸ਼ੇ ਦਸ ਸਾਲ ਨਸ਼ਿਆਂ ਦਾ ਛੇਵਾਂ ਦਰਿਆ ਵਗਾਉਣ ਵਾਲੇ ਲੋਕ ਜਿਹੜੇ ਆ, ਇਹ ਦੁਬਾਰਾ ਜਿਹੜਾ ਤੁਸੀਂ ਲੋਕਾਂ ਨੂੰ ਦਿਖਾ ਰਹੇ ਹੋ, ਜਾਂ ਤੇ ਨਾਲ ਨਾਲ ਦੱਸੀ ਜਾਇਆ ਕਰੋ ਵੀ ਇਹੋ ਹੀ ਨੇ ਜਿਨ੍ਹਾਂ ਨੇ ਨਸ਼ੇ ਲਿਆਂਦੇ ਸੀਗੇ। ਥੋੜਾ ਜਿਹਾ ਹੱਥ ਐਂ ਵੀ ਕਰ ਦਿਆ ਕਰੋ ਕਿ ਇਹੋ ਹੀ ਹੈ। ਗਵਰਨਰ ਸਾਹਿਬ, ਨਾਲ ਦੱਸਿਆ ਵੀ ਕਰੋ ਕਿ ਇਹੋ ਹੀ ਨਹੀਂ ਜੀ, ਆ ਮੈਂ ਤੁਹਾਡੇ ਸਾਹਮਣੇ ਲੈ ਕੇ ਆਇਆ, ਲੋਕਾਂ ਨੂੰ ਲੱਗੇ ਵੀ ਗਵਰਨਰ ਸਾਹਿਬ ਕਿੰਨਾ ਵਧੀਆ ਕੰਮ ਕਰਨ ਡਏ ਆ। ਸੋ ਮੇਰੀ ਤੁਹਾਨੂੰ ਬੇਨਤੀ ਹੈ ਗਵਰਨਰ ਸਾਹਿਬ, ਕਾਹਲੇਪਣ 'ਚ ਇਹਨਾਂ ਤੱਤਾਂ ਨੂੰ ਜਿਹੜਾ ਨਾ ਦੁਬਾਰਾ ਲੋਕਾਂ ਦੇ ਦਰਸ਼ਨ ਕਰਾਓ। ਲੋਕਾਂ ਨੇ ਬੜਾ ਔਖਾ ਇਹਨਾਂ ਨੂੰ ਗਲੋਂ ਲਾਹਿਆ ਜੇ, ਲੋਕਾਂ ਨੇ ਬਹੁਤ ਔਖਾ ਘਰੀਂ ਬਹਾਇਆ ਇਹਨਾਂ ਨੂੰ। ਤੁਸੀਂ ਦੁਬਾਰਾ ਇਹਨਾਂ ਨੂੰ ਨਾਲ ਖੜ ਕੇ ਪੰਜਾਬ ਨੂੰ ਫੇਰ ਕਿਤੇ ਗਲਤ ਰਾਹ ਨਾ ਪਾ ਦਿਓ। ਮੈਂ ਤੁਹਾਨੂੰ ਬਸ ਇਹ ਬੇਨਤੀ ਕਰਨੀ ਸੀ ਮੀਡੀਆ ਦੇ ਰਾਹੀਂ।
ਧਾਲੀਵਾਲ ਸਾਹਿਬ, ਇੱਕ ਧਾਰਮਿਕ ਚਿਹਰਾ ਵੀ ਇਸ ਯਾਤਰਾ ਦਾ ਹਿੱਸਾ ਬਣਦਾ ਨਜ਼ਰ ਆਇਆ।
ਨਾ, ਕੋਈ ਗੱਲ ਨਹੀਂ, ਧਾਰਮਿਕ ਚਿਹਰੇ ਕਈ ਹੋਰ ਵੀ ਹੋ ਸਕਦੇ ਆ। ਮੈਂ ਤਾਂ ਕਹਿੰਦਾ ਧਾਰਮਿਕ ਚਿਹਰੇ ਜਾਣ, ਕੋਈ ਜਾਵੇ, ਉਹ ਘੱਟੋ ਘੱਟ ਉਹ ਤੇ ਖੜੋ ਜਿਹੜੇ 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 ਸਰ, ਮੈਂ ਦੇਖੋ, ਮੇਰੀ ਗੱਲ ਸੁਣੋ, ਮੈਂ ਤਾਂ ਕਹਿ ਰਿਹਾ ਗਵਰਨਰ ਸਾਹਿਬ, ਅਕਾਲੀ ਤੇ ਬੀਜੇਪੀ ਵਾਲੇ, ਇਹਨਾਂ ਦੇ ਰਾਜ 'ਚ ਨਸ਼ੇ ਆਏ।
ਡੇਰਾ ਬਿਆਸ ਦਾ ਸੀ।
ਇਹਨਾਂ ਤੋਂ ਬਿਨਾਂ ਜੇ ਤੁਹਾਡੇ ਕੋਲ ਕੋਈ ਜਾਂਦਾ ਹੋਰ ਵੀ ਨਾਲ ਲੈ ਜਾਓ, ਸਾਨੂੰ ਕੀ ਇਤਰਾਜ਼ ਹੈ? ਅਸੀਂ ਨਹੀਂ ਕਹਿੰਦੇ ਇਹ ਗੱਲ। ਅਸੀਂ ਕਹਿੰਦੇ ਆ ਕਿ ਤੁਸੀਂ ਯਾਰ ਇਹਨਾਂ ਨੂੰ ਕਿਉਂ ਖੜਦੇ ਹੋ? ਇਹ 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 ਨਾਲ ਖੜਨ ਵਾਲੇ ਆ। ਜਾਂ ਤਾਂ ਥੋੜਾ ਜਿਹਾ ਹੱਥ ਐ ਕਰ ਦਿਆ ਕਰੋ, ਇੱਧਰ ਥੋੜਾ ਜਿਹਾ ਅਸ਼ਵਨੀ ਸ਼ਰਮਾ ਵੱਲ, ਇੱਧਰ ਸੁਖਬੀਰ ਬਾਦਲ ਵੱਲ, ਕਿਆ ਬੈਠੇ ਜੇ ਜੀ। ਉੱਥੇ ਹੋਰ ਕਈ ਲੋਕ ਹੋਣਗੇ, ਕਈ ਲੋਕ ਉਹਨਾਂ ਦੀ ਯਾਤਰਾ 'ਚ ਜਾਣਗੇ, ਕਈ ਕਈ ਲੋਕ ਜਿਹੜੇ ਸਮਾਜ ਸੇਵੀ ਨੇ, ਸਾਧੂ ਨੇ, ਸੰਤ ਨੇ, ਕਈ ਲੋਕ ਜਾਣ ਜਾਣ ਜਾਣਾ ਚਾਹੀਦਾ। ਪਰ ਆਹ ਜਿਹੜੀਆਂ ਮੂਰਤੀਆਂ ਤੁਸੀਂ ਨਾਲ ਬਹਾਈਆਂ, ਜਿਨ੍ਹਾਂ ਨੇ ਪੰਜਾਬ ਦਾ ਸੱਤਿਆਨਾਸ਼ ਕਰਤਾ ਗਵਰਨਰ ਸਾਹਿਬ, ਜਿਨ੍ਹਾਂ ਨੇ ਨਸ਼ੇ ਲਿਆਂਦੇ, ਹੱਥ ਜੋੜ ਕੇ ਬੇਨਤੀ ਜੇ, ਨਾ ਏਦਾਂ ਕਰੋ ਗਵਰਨਰ ਸਾਹਿਬ। ਸਿਆਸਤ।